ਰਜਨੀ ਫਿਲਮ ਆ ਰਹੀ ਹੈ, ਆਪਣੇ ਆਪਣੇ ਪਰਿਵਾਰਾਂ ਨੂੰ, ਆਪਣੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹ ਆਪਣੇ ਪੰਜਾਬ ਦੀ ਧਰਤੀ ਨੂੰ ਸੰਭਾਲ ਸਕਣ। ਇਹੋ ਜਿਹੀਆਂ ਫਿਲਮਾਂ ਹਮੇਸ਼ਾ ਆਪਾਂ ਨੂੰ ਬਣਾਉਣੀਆਂ ਚਾਹੀਦੀਆਂ, ਹਰ ਧਰਮ ਹਰ ਵਰਗ ਦੇ ਬੰਦੇ ਨੂੰ ਬਣਾਉਣੀਆਂ ਚਾਹੀਦੀਆਂ।
ਅਕਸਰ ਆਪਾਂ ਦੇਖਦੇ ਹਾਂ ਅਜਿਹੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਨੇ, ਸਿੱਖ ਇਤਿਹਾਸ ਨੂੰ ਲੈ ਕੇ ਬੜਾ ਕੁਝ ਉਹਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਟ੍ਰੇਲਰ ਦੇ ਵਿੱਚ, ਇਹ ਚੀਜ਼ਾਂ ਬਹੁਤ ਘੱਟ ਦਿਖਾਈਆਂ ਜਾਂਦੀਆਂ।
ਜੋ ਅੱਜ ਸਿਸਟਮ ਚੱਲ ਰਿਹਾ, ਬੜੀ ਜਲਦੀ ਡਿਵੋਰਸ ਤੱਕ ਗੱਲ ਚਲੀ ਜਾਂਦੀ ਆ। ਸੋ ਪੇਸ਼ੈਂਸ ਹੈ ਨਹੀਂ। ਇਹ ਮੂਵੀ ਤੁਹਾਨੂੰ ਇਹੀ ਸਿਖਾਊ ਵੀ ਕਿਹੜੀ ਸਿਚੁਏਸ਼ਨ 'ਚ ਤੁਸੀਂ ਕਿਵੇਂ ਲੜਨਾ, ਤੁਸੀਂ ਸਬਰ ਕਿਵੇਂ ਕਰਨਾ, ਕਾਮ ਕਿਵੇਂ ਰਹਿਣਾ। ਇਹਨਾਂ 'ਚ ਕੌਨਫੀਡੈਂਸ ਲੈਵਲ ਬਹੁਤ ਆ, ਲੋਕਾਂ ਨਾਲ ਅੱਖ ਚੱਕ ਪਾ ਕੇ ਗੱਲ ਕਰਦੇ ਨੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਡੀ ਮੂਵੀ ਬਹੁਤ ਵਧੀਆ। ਮੂਵੀ 'ਚ ਕੁਝ ਲੱਚਰਤਾ ਹੁੰਦੀ ਜਾਂ ਕੁਝ ਗਲਤ ਦਿਖਾਇਆ ਹੁੰਦਾ, ਪਿੰਡਾਂ 'ਚ ਆਉਣ ਦਾ ਕੌਨਫੀਡੈਂਸ ਨਹੀਂ ਬਣਦਾ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ ਹਾਂ। ਇੱਕ ਬੜੀ ਸੋਹਣੀ ਪੰਜਾਬੀ ਫਿਲਮ Bibi Rajni, ਜਿਹੜੀ ਕਿ ਤੀਹ ਅਗਸਤ ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਜਾ ਰਹੀ ਹੈ, ਜਿਸ ਦੀ ਸਟਾਰ ਕਾਸਟ ਅੱਜ ਪਹੁੰਚੀ ਹੈ ਪਿੰਡ Jarg ਦੇ ਵਿੱਚ, ਜਿਸ ਫਿਲਮ ਦੇ ਵਿੱਚ ਤੁਹਾਨੂੰ ਪਿੰਡ Jarg ਦਾ Pinka Jarg ਵੀ ਨਜ਼ਰ ਆਵੇਗਾ, ਉਸ ਦਾ ਵੀ ਜਿਹੜਾ ਕਿਰਦਾਰ ਹੈ ਉਸ ਫਿਲਮ ਦੇ ਵਿੱਚ ਨਿਭਾਇਆ ਹੈ ਉਹਨਾਂ ਨੇ। ਗੱਲਬਾਤ ਕਰਾਂਗੇ, ਸਟਾਰ ਕਾਸਟ ਇਸ ਪਿੰਡ ਦੇ ਵਿੱਚ ਪਹੁੰਚੀ ਹੈ, ਪਿੰਡਾਂ ਦੇ ਵਿੱਚ ਪ੍ਰਮੋਸ਼ਨ ਕੀਤੀ ਜਾ ਰਹੀ ਹੈ ਇਸ ਫਿਲਮ ਦੀ। ਅਕਸਰ ਤੁਸੀਂ ਫਿਲਮਾਂ ਦੇਖਦੇ ਹੋਵੋਗੇ ਜਿਨ੍ਹਾਂ ਦੀਆਂ ਪ੍ਰਮੋਸ਼ਨਾਂ ਸ਼ਹਿਰਾਂ ਦੇ ਵਿੱਚ ਕੀਤੀਆਂ ਜਾਂਦੀਆਂ ਨੇ ਜਾਂ ਬੰਬੇ ਦੇ ਵਿੱਚ ਜਾ ਕੇ ਕੀਤੀਆਂ ਜਾਂਦੀਆਂ ਨੇ ਜਾਂ ਕਾਲਜਾਂ 'ਚ ਕੀਤੀਆਂ ਜਾਂਦੀਆਂ ਨੇ, ਪਰ ਇਸ ਫਿਲਮ ਦੇ ਵਿੱਚ ਬਹੁਤ ਵਧੀਆ ਦਰਸਾਇਆ ਗਿਆ, ਸਿੱਖ ਇਤਿਹਾਸ ਬਾਰੇ ਦੱਸਿਆ ਗਿਆ, ਬਹੁਤ ਕੁਝ ਜਿਹੜੀਆਂ ਗੱਲਾਂ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਗਈਆਂ ਨੇ। ਪਿੰਕੇ ਬਾਈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਕਿ Pinka Jarg ਨੇ, ਤੇ ਸਟਾਰ ਕਾਸਟ ਜਿਹੜੀ ਫਿਲਮ ਦੀ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ।
ਰਜਨੀ ਫਿਲਮ ਆ ਰਹੀ ਹੈ, ਆਪਣੇ ਆਪਣੇ ਪਰਿਵਾਰਾਂ ਨੂੰ, ਆਪਣੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹ ਆਪਣੇ ਪੰਜਾਬ ਦੀ ਧਰਤੀ ਨੂੰ ਸੰਭਾਲ ਸਕਣ, ਪੰਜਾਬ ਨੂੰ ਸੰਭਾਲ ਸਕਣ, ਇਸ ਦੇਸ਼ ਨੂੰ ਸੰਭਾਲ ਸਕਣ ਔਰ ਇੱਕ ਸਤਯੁਗ ਪੈਦਾ ਕਰ ਸਕਣ।
ਕਿਸੇ ਦੇ ਪੈਸੇ ਡਿੱਗੇ ਨੇ, ਜਿਹਦੇ ਵੀ ਡਿੱਗੇ ਨੇ, ਉਹ ਆਪਣਾ ਦੱਸ ਕੇ ਆ ਕੇ ਸਟੇਜ ਤੋਂ ਲੈ ਜਾਵੇ ਸਰਪੰਚ ਸਾਹਿਬ ਤੋਂ।
ਇਹੋ ਜਿਹੀਆਂ ਫਿਲਮਾਂ ਹਮੇਸ਼ਾ ਆਪਾਂ ਨੂੰ ਬਣਾਉਣੀਆਂ ਚਾਹੀਦੀਆਂ, ਹਰ ਧਰਮ ਹਰ ਵਰਗ ਦੇ ਬੰਦੇ ਨੂੰ ਬਣਾਉਣੀਆਂ ਚਾਹੀਦੀਆਂ। ਤੀਹ ਤਰੀਕ ਨੂੰ ਫਿਲਮ ਆ ਰਹੀ ਹੈ, ਜ਼ਰੂਰ ਆ ਕੇ ਦੇਖਿਓ। ਤੁਸੀਂ ਵੀ ਸਾਰੇ ਪ੍ਰੈਸ ਵਾਲੇ, ਤੁਸੀਂ ਮੁਆਜ਼ਬ ਬੰਦੇ ਹੋ, ਤੁਸੀਂ ਇਸ ਦੇਸ਼ ਦੇ ਰਹਿਨੁਮਾ ਹੋ। ਮੈਂ ਤੁਹਾਨੂੰ ਵੀ ਗੁਜ਼ਾਰਿਸ਼ ਕਰਦਾ ਕਿ ਤੁਸੀਂ ਵੀ ਹੁਮ ਹੁਮਾ ਕੇ ਆਪਣੇ ਪਰਿਵਾਰਾਂ ਦੇ ਨਾਲ ਇਸ ਫਿਲਮ ਦੇਖਣ ਆਈਏ।
ਬਾਬਾ ਜੀ, ਜਿਹੜਾ ਸਿੱਖੀ ਠੀਕ ਹੈ ਜੀ, ਠੀਕ ਹੈ ਜੀ।
ਪਹਿਲਾਂ ਮੈਨੂੰ ਗੱਲ ਕਰ ਲੈਣ ਦੇ ਕਾਕਾ, ਇਸ ਕਰਕੇ ਸਾਰੇ ਆਇਓ ਤੇ ਜ਼ਰੂਰ ਦੇਖਿਓ। ਬਾਕੀ ਗੱਲ ਮੈਂ ਜ਼ਰੂਰ ਕਹਿਣੀ ਹੈ, ਇਸ ਜ਼ਿੰਦਗੀ ਦੇ ਵਿੱਚ ਜ਼ਬਰ ਤੇ ਜ਼ੁਲਮ ਦੀ ਲੜਾਈ ਹੈ, ਜਦ ਜਦ ਤੱਕ ਵਧੂਗੀ ਉਦੋਂ ਉਦੋਂ ਖਾਲਸਾ ਪੈਦਾ ਹੋਊ। ਹਾਂਜੀ ਬੋਲੋ।
ਸਿੱਖ ਕੌਮ ਤੇ ਜਿਹੜੇ ਬਾਹਰੀ ਹਮਲੇ ਹੋ ਰਹੇ ਨੇ ਅੱਜ ਕੱਲ੍ਹ।
ਕੋਈ ਹਮਲਾ ਨਹੀਂ ਹੋ ਰਿਹਾ, ਬਕਵਾਸ ਸਭ ਤੁਹਾਡਾ ਮੀਡੀਆ ਦਾ ਬਣਾਇਆ ਹੋਇਆ ਗੱਲ ਹੈ। ਕਿਸੇ ਦੀ ਜ਼ੁਰਤ ਦਾ ਹਮਲਾ ਕਰਕੇ ਦਿਖਾਓ।
ਬਾਈ ਜੀ, ਅੱਜ ਪਿੰਡ Jarg ਦੇ ਵਿੱਚ ਤੁਹਾਡੀ ਫਿਲਮ ਜਿਹੜੀ Bibi Rajni ਆ ਰਹੀ ਹੈ, ਉਹਦੇ ਵਿੱਚ ਤੁਹਾਡਾ ਵੀ ਕਿਰਦਾਰ ਹੈ ਔਰ ਪ੍ਰਮੋਸ਼ਨ ਦੇ ਲਈ ਪਹੁੰਚੇ ਸੀਗੇ, ਕੀ?
ਹਾਂਜੀ ਬਾਈ, ਤੇ ਬਹੁਤ ਵਧੀਆ ਮੂਵੀ ਆ, ਇੱਕ ਬਹੁਤ ਵਧੀਆ ਕਿਰਦਾਰ ਤੇ ਫਿਲਮ ਬਣਾਈ ਗਈ ਆ। ਸੋ ਅੱਜ ਤੁਸੀਂ ਇੱਥੇ ਦੇਖਿਆ, ਉਹਨਾਂ ਨੇ ਪ੍ਰੋਮੋ ਵੀ ਲਾਂਚ ਕੀਤਾ ਤੇ ਟ੍ਰੇਲਰ ਵੀ ਦਿਖਾਇਆ। ਬਹੁਤ ਬੱਚਿਆਂ ਨੂੰ ਵੀ ਪਸੰਦ ਆਇਆ, ਜਿੰਨੇ ਇੱਥੇ ਵੀਰ ਭੈਣਾਂ ਆਏ ਨੇ ਸਾਰਿਆਂ ਨੂੰ ਬਹੁਤ ਪਸੰਦ ਆਇਆ ਤੇ ਉਮੀਦ ਕਰਦੇ ਆ ਸਾਰੇ ਜਾਣੇ ਇਹ ਮੂਵੀ ਨੂੰ ਦੇਖਣਗੇ। ਇੱਕ ਚੰਗੀ ਜਿਹੜਾ ਮੈਸੇਜ ਮੂਵੀ ਦੇ ਵਿੱਚ ਦਿੱਤਾ ਗਿਆ, ਉਹਨੂੰ ਸਾਰੇ ਮੈਸੇਜ ਨੂੰ ਆਪਣੇ ਆਪ ਤੇ ਅਪਲਾਈ ਕਰਨਗੇ ਤੇ ਚੰਗੀ ਚੀਜ਼ ਸਿੱਖਣਗੇ।
ਅਕਸਰ ਆਪਾਂ ਦੇਖਦੇ ਹਾਂ ਅਜਿਹੀਆਂ ਫਿਲਮਾਂ ਬਹੁਤ ਘੱਟ ਬਣਦੀਆਂ ਨੇ, ਸਿੱਖ ਇਤਿਹਾਸ ਨੂੰ ਲੈ ਕੇ ਬੜਾ ਕੁਝ ਉਹਦੇ ਵਿੱਚ ਦੇਖਣ ਨੂੰ ਮਿਲ ਰਿਹਾ ਟ੍ਰੇਲਰ ਦੇ ਵਿੱਚ, ਇਹ ਚੀਜ਼ਾਂ ਬਹੁਤ ਘੱਟ ਦਿਖਾਈਆਂ ਜਾਂਦੀਆਂ ਨੇ।
ਤੇ ਮੈਸੇਜ ਕੀ ਆ, ਮੈਸੇਜ ਕੀ ਆ ਸਰ?
ਦਿਖਾਈਆਂ ਨਹੀਂ, ਤੁਸੀਂ ਦੇਖਣ ਵਾਲੇ ਬਹੁਤ ਘੱਟ ਹੋ ਜੀ।
ਤੇ ਬਾਈ ਜੀ, ਮੈਸੇਜ ਕੀ ਆ ਮੇਨ ਮੂਵੀ ਦਾ?
ਮੂਵੀ ਦਾ ਮੇਨ ਮੈਸੇਜ ਇਹ ਆ ਵੀ ਕਿਵੇਂ ਇੱਕ ਜਿਹੜੀ ਕੋਈ ਆਪਣੀ ਧੀ ਕਹਿ ਲਓ ਵੀ ਕਿਵੇਂ ਆਪਣੀ ਲਾਈਫ ਦੇ ਵਿੱਚ ਇੱਕ ਸਟਰਗਲ ਕਰਕੇ ਉਹ ਆਪਣੀ ਕਿਸਮਤ ਤੋਂ ਜਿੱਤਦੀ ਆ। ਉਹਦਾ ਰੱਬ ਤੇ ਵਿਸ਼ਵਾਸ ਸੀ ਬਹੁਤ ਜ਼ਿਆਦਾ ਤੇ ਉਹਦੇ ਜਿਵੇਂ ਉਹਨਾਂ ਦੇ ਫਾਦਰ ਸਾਹਿਬ ਨੂੰ ਉਹਨਾਂ ਨੂੰ ਰੱਬ ਨੂੰ ਜ਼ਿਆਦਾ ਯਾਦ ਕਰਨਾ, ਰੱਬ ਤੇ ਬਲੀਵ ਕਰਨਾ ਉਹਨਾਂ ਨੂੰ ਵਧੀਆ ਨਹੀਂ ਸੀ ਲੱਗਦਾ। ਸੋ ਇਹਦੇ ਕਰਕੇ ਉਹਨਾਂ ਦਾ ਵਿਆਹ ਇਹੋ ਜਿਹੀ ਜਗ੍ਹਾ ਤੇ ਕਰ ਦਿੱਤਾ ਜਾਂਦਾ ਜਿੱਥੇ ਉਹਨੂੰ ਬਹੁਤ ਸਟਰਗਲ ਕਰਨੀ ਪੈਂਦੀ ਆ, ਪਰ ਉਹ ਹਾਰ ਨਹੀਂ ਮੰਨਦੇ, ਸਬਰ ਰੱਖਦੇ ਨੇ, ਸੰਤੋਖ ਰੱਖਦੇ ਨੇ ਤੇ ਇਹ ਸਵੀਕਾਰ ਕਰਦੇ ਨੇ ਵੀ ਕੋਈ ਗੱਲ ਨਹੀਂ, ਵੀ ਜੇ ਮੇਰੀ ਕਿਸਮਤ ਇੱਦਾਂ ਦੀ ਆ ਤਾਂ ਮੈਂ ਇਹੀ ਕਿਸਮਤ ਨਾਲ ਲੜਾਈ ਲੜਾਂਗੀ ਤੇ ਐਂਡ ਤੇ ਉਹ ਜਿੱਤਦੀ ਵੀ ਆ। ਸਬਰ ਸਿਖਾਇਆ ਜਾਂਦਾ ਤੇ ਆਪਣੇ ਧੀਆਂ ਭੈਣਾਂ ਨੂੰ ਇਹ ਦਿਖਾਇਆ ਗਿਆ ਕਿ ਤੁਸੀਂ ਡੋਲਣਾ ਨਹੀਂ ਹੈਗਾ, ਕਿ ਤਰ੍ਹਾਂ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਹੈ। ਜਿਵੇਂ ਹੁਣ ਤੁਸੀਂ ਦੇਖਿਆ ਵੀ ਥੋੜ੍ਹੀ ਜਿਹੀ ਲੜਾਈ ਤੇ ਜੋ ਅੱਜ ਸਿਸਟਮ ਚੱਲ ਰਿਹਾ, ਬੜੀ ਜਲਦੀ ਡਿਵੋਰਸ ਤੱਕ ਗੱਲ ਚਲੀ ਜਾਂਦੀ ਆ। ਸੋ ਪੇਸ਼ੈਂਸ ਹੈ ਨਹੀਂ। ਇਹ ਮੂਵੀ ਤੁਹਾਨੂੰ ਇਹੀ ਸਿਖਾਊ ਵੀ ਕਿਹੜੀ ਸਿਚੁਏਸ਼ਨ 'ਚ ਤੁਸੀਂ ਕਿਵੇਂ ਲੜਨਾ, ਤੁਸੀਂ ਸਬਰ ਕਿਵੇਂ ਕਰਨਾ, ਕਾਮ ਕਿਵੇਂ ਰਹਿਣਾ।
ਬਾਈ ਜੀ, ਅਕਸਰ ਅਸੀਂ ਦੇਖਦੇ ਹਾਂ ਕਿ ਫਿਲਮਾਂ ਦੀਆਂ ਪ੍ਰਮੋਸ਼ਨਾਂ ਵੱਡੇ ਵੱਡੇ ਕਾਲਜਾਂ ਦੇ ਵਿੱਚ ਕੀਤੀਆਂ ਜਾਂਦੀਆਂ, ਹੋਰ ਕਈ ਜਗ੍ਹਾ ਦੇ ਉੱਤੇ ਜਾ ਕੇ ਕੀਤੀਆਂ ਜਾਂਦੀਆਂ, ਪਰ ਇਸ ਫਿਲਮ ਦੀ ਪ੍ਰਮੋਸ਼ਨ ਜਿਹੜੀ ਆ ਤੁਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਕਰ ਰਹੇ ਹੋ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਇਹ ਮੂਵੀ ਦਾ ਕਨਸੈਪਟ ਆ ਬਹੁਤ ਵਧੀਆ, ਮੂਵੀ ਬਹੁਤ ਕਲੀਅਰ ਆ ਤੇ ਚੰਗੀ ਸੋਚ ਵਾਲੀ ਆ। ਜਿਹੜਾ ਇਹ ਕਰੂ ਆ ਮੂਵੀ ਦਾ ਸਾਰਾ, ਇਹਨਾਂ 'ਚ ਕੌਨਫੀਡੈਂਸ ਲੈਵਲ ਬਹੁਤ ਆ। ਲੋਕਾਂ ਨਾਲ ਅੱਖ ਚੱਕ ਪਾ ਕੇ ਗੱਲ ਕਰਦੇ ਨੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਡੀ ਮੂਵੀ ਬਹੁਤ ਵਧੀਆ। ਮੂਵੀ 'ਚ ਕੁਝ ਲੱਚਰਤਾ ਹੁੰਦੀ ਜਾਂ ਕੁਝ ਗਲਤ ਦਿਖਾਇਆ ਹੁੰਦਾ, ਪਿੰਡਾਂ 'ਚ ਆਉਣ ਦਾ ਕੌਨਫੀਡੈਂਸ ਨਹੀਂ ਬਣਦਾ। ਸੋ ਜਿਵੇਂ ਹੁਣ ਗੱਤਕਾ ਖੇਡਦੇ ਸੀ ਬੱਚੇ ਜਾਂ ਇਹ ਜਕਾਰੇ ਵੀ ਮਾਰਦੇ ਨੇ, ਉਹਨਾਂ ਨੂੰ ਪਤਾ ਕਿ ਸਾਡਾ ਕੰਮ ਜਕਾਰਿਆਂ ਵਾਲਾ, ਅਸੀਂ ਮੂਵੀ ਦੇ ਵਿੱਚ ਦਿਖਾਈ ਇੰਨਾ ਕੁਝ ਵਧੀਆ, ਇਹਨਾਂ ਦਾ ਕੌਨਫੀਡੈਂਸ ਲੈਵਲ ਬਹੁਤ ਜ਼ਿਆਦਾ। ਸੋ ਜੇ ਮੂਵੀ ਤੁਹਾਡੀ ਨਹੀਂ ਵਧੀਆ, ਤੁਹਾਨੂੰ ਪਤਾ ਹੁੰਦਾ ਕਿ ਮੂਵੀ ਦੇ ਵਿੱਚ ਕੀ ਕੀ ਆ, ਤਾਂ ਤੁਹਾਡਾ ਹੌਸਲਾ ਨਹੀਂ ਪੈਂਦਾ ਪਿੰਡਾਂ 'ਚ ਜਾਣ ਦਾ। ਸੋ ਫਿਰ ਦੂਰ ਦੂਰ ਤੋਂ ਪ੍ਰਮੋਸ਼ਨ ਹੋ ਜਾਂਦੀ ਹੈ ਕਈ ਵਾਰੀ।
ਬਾਈ ਜੀ, ਤੁਸੀਂ ਲੰਬੇ ਸਮੇਂ ਤੋਂ ਗਰਾਊਂਡ ਦੇ ਨਾਲ ਜੁੜੇ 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 ਹੋਏ ਹੋ, ਇਹ ਸਬੱਬ ਕਿਵੇਂ ਬਣਦਾ, ਫਿਲਮ ਦਾ ਸਬੱਬ ਕਿਵੇਂ ਬਣਦਾ?
ਦੇਖੋ, ਜਿਹੜਾ ਕਰਨ ਬਾਈ ਆ, ਉਹਨਾਂ ਨਾਲ ਆਪਣਾ ਪਿਆਰ ਬਹੁਤ ਆ ਤੇ ਕਰਨ ਬਾਈ ਮਿਲਿਆ ਵੀ ਸੀ। ਗੱਲ ਪਿਆਰ ਦੀ ਵੀ ਨਹੀਂ, ਗੱਲ ਠੀਕ ਆ ਪਿਆਰ ਆਪਣੀ ਜਗ੍ਹਾ, ਪਰ ਜਿਹੜਾ ਇੱਕ ਸਾਡਾ ਵੀ ਇੱਕ ਰੁਤਬਾ ਜਿਹਨੂੰ ਅਸੀਂ ਮੇਨਟੇਨ ਕਰਦੇ ਆ, ਬਹੁਤ ਬੱਚੇ ਨੇ ਜਿਹੜੇ ਸਾਡੇ ਤੇ ਬਲੀਵ ਕਰਦੇ ਨੇ। ਸੋ ਪਹਿਲਾਂ ਬਾਈ ਨੇ ਮੈਨੂੰ ਸਾਰੀ ਮੂਵੀ ਬਾਰੇ ਦੱਸਿਆ ਵੀ ਕਿਹੜੀ ਕਿਹੜੀ ਚੀਜ਼ ਕਿਵੇਂ ਦਾ ਵੱਡਾ ਅਸੀਂ ਮੈਸੇਜ ਇਹਦੇ ਵਿੱਚ ਲੈ ਕੇ ਆ ਰਹੇ ਹਾਂ, ਸਾਰਾ ਮੈਨੂੰ ਸਮਝਾਇਆ ਗਿਆ। ਫਿਰ ਮੈਂ ਇਹਦੇ ਤੇ ਮੈਂ ਸੋਚ ਵਿਚਾਰ ਕੀਤੀ, ਫਿਰ ਉਹਦੇ ਤੋਂ ਬਾਅਦ ਮੈਂ ਬਾਈ ਹੁਣਾਂ ਨੂੰ ਹਾਂ ਕਰਕੇ ਦਿੱਤੀ ਕਿ ਹਾਂ ਬਾਕੀ ਅਸੀਂ ਆਵਾਂਗੇ, ਕਿਉਂਕਿ ਜਿੱਥੇ ਚੰਗੀ ਚੀਜ਼ ਹੁੰਦੀ ਆ ਉਹਦੀ ਸਪੋਰਟ ਵਿੱਚ ਆਪਾਂ ਪਹਿਲਾਂ ਤੋਂ ਹੀ ਖੜਦੇ ਆ ਰਹੇ ਹਾਂ। ਤੇ ਜੋ ਆਪਣਾ ਗਰੁੱਪ ਵੀ ਆ, ਜੋ ਬੱਚੇ ਆਪਣੇ ਨਾਲ ਜੁੜੇ ਹੋਏ ਨੇ, ਪੇਰੈਂਟਸ ਉਹਨਾਂ ਜੁੜੇ ਹੋਏ ਨੇ, ਉਹ ਵੀ ਆਪਣੇ ਨਾਲ ਖੜਦੇ ਨੇ। ਅੱਗੇ ਬੜੀ ਦੂਰੋਂ ਦੂਰੋਂ ਆਏ ਹੋਏ ਨੇ ਇੱਥੇ ਸਾਰੇ।
ਕਿੰਨੀਆਂ ਕਿੰਨੀਆਂ ਕੁ ਮੁਸ਼ਕਲਾਂ ਬਾਈ ਜੀ ਸ਼ੂਟਿੰਗ ਦੇ ਟਾਈਮ ਆਈਆਂ? ਕਹਿ ਦਿੰਦੇ ਆ ਆਪਾਂ ਦੇਖਣੀ ਬੜੀ ਸੌਖੀ ਹੁੰਦੀ ਹੈ ਫਿਲਮ, ਦੇਖਦੇ ਆ ਸਿਨੇਮੇ ਘਰਾਂ 'ਚ ਜਾ ਕੇ ਦੇਖ ਲੈਂਦੇ ਹਾਂ, ਫੋਨਾਂ ਤੇ, ਪਰ ਅੰਦਰ ਦਾ ਜਿਹੜੀ ਮਿਹਨਤ ਲੱਗਦੀ ਹੈ ਉਹ ਕਿੰਨੀ ਕੁ ਲੱਗਦੀ ਹੈ?
ਬਾਈ ਜਿਹੜਾ ਮੇਰਾ ਰੋਲ ਸੀਗਾ ਐਕਸ਼ਨ ਰੋਲ ਆ, ਮੈਨੂੰ ਲੱਗਦਾ ਨਹੀਂ ਤਾਂ ਚੌਦਾਂ ਘੰਟੇ ਮੇਰਾ ਲਗਾਤਾਰ ਸ਼ੂਟ ਚੱਲਿਆ, ਜਿਹਦੇ ਵਿੱਚ ਸਵੇਰੇ ਛੇ ਵਜੇ ਸੂਰਜ ਚੜ੍ਹਨ ਤੋਂ ਪਹਿਲਾਂ ਮੁਕਾਉਣਾ ਸੀ। ਮੈਨੂੰ ਐਂ ਲੱਗਦਾ ਸੀ ਜਿਵੇਂ ਮੇਰੇ ਕਿਸੇ ਨੇ ਬਹੁਤ ਡਾਂਗਾਂ ਇੱਕ ਵਾਰ ਢੂਹੀ ਤੇ ਇਕੱਠੀਆਂ ਮਾਰੀ ਹੁੰਦੇ ਨੇ। ਜਿਵੇਂ ਜਿਵੇਂ ਉੱਠਦਾ ਸੀ ਤਾਂ ਮੇਰੀ ਜਿਵੇਂ ਪੰਜਾਬੀ ਆਪਾਂ ਕਹਿੰਦੇ ਜੜਾਕੇ ਪੈਂਦੇ ਸੀ, ਮੈਂ ਇੰਨਾ ਜ਼ਿਆਦਾ ਥੱਕ ਚੁੱਕਿਆ ਸੀ, ਕਿਉਂਕਿ ਬਹੁਤ ਇੱਕ ਇੱਕ ਸ਼ਾਟ ਨੂੰ ਕਈ ਕਈ ਐਂਗਲਾਂ ਤੋਂ ਲੈਂਦੇ ਨੇ ਉਹ, ਬੜਾ ਬੜਾ ਜ਼ੋਰ ਲੱਗਦਾ, ਐਕਸ਼ਨ 'ਚ ਜ਼ਿਆਦਾ ਲੱਗਦਾ।
ਬਈ ਛੋਟੇ ਛੋਟੇ ਬੱਚੇ ਤੁਹਾਡੇ ਨਾਲ ਬੜੀਆਂ ਤਸਵੀਰਾਂ ਖਿਚਾ ਰਹੇ ਸੀਗੇ, ਅਸੀਂ ਇੱਥੇ ਵੀ ਦੇਖ ਰਹੇ ਸੀ, ਅਕਸਰ ਪਹਿਲਾਂ ਵੀ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਵੀ ਦੇਖੀਆਂ, ਉਹ ਕੀ ਕਾਰਨ ਹੈ?
ਇਹ ਕਾਰਨ ਦੇਖੋ, ਇਹ ਪ੍ਰਮਾਤਮਾ ਦੀ ਦੇਣ ਆ। ਬੱਚੇ ਇੱਕਦਮ ਇੰਨੇ ਪਿੱਛੇ ਬੱਚੇ ਲੱਗਣਾ, ਇਹ ਮੈਂ ਤਾਂ ਕੁਝ ਨਹੀਂ ਸੀ ਕਰ ਸਕਦਾ। ਮੈਨੂੰ ਲੱਗਦਾ ਪ੍ਰਮਾਤਮਾ ਨੇ ਮੈਨੂੰ ਉਹਦੇ ਲਈ ਚੂਜ਼ ਕੀਤਾ। ਜੋ ਛੋਟੇ ਬੱਚੇ ਤੇ ਉਹਨਾਂ ਦੇ ਮਾਂ-ਬਾਪ ਇੰਨਾ ਕੁ ਜ਼ਿਆਦਾ ਆਪਣੇ ਤੇ ਬਲੀਵ ਕਰਦੇ ਨੇ, ਮੈਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਮੈਂ ਹਮੇਸ਼ਾ ਉਹਨਾਂ ਦੀ ਸੋਚਾਂ ਅਤੇ ਸੋਚ ਤੇ ਉਹਨਾਂ ਤੇ ਖਰਾ ਉਤਰੂੰਗਾ। ਕਦੇ ਆਪਾਂ ਵਿਕਦੇ ਨਹੀਂ ਕਿਸੇ ਵੀ ਪੈਸੇ ਲਈ, ਚਾਹੇ ਕਰੋੜਾਂ ਰੁਪਈਆ ਕੋਈ ਦੇ ਦੇਵੇ, ਨਹੀਂ ਵਿਕਦੇ। ਜੇ ਜ਼ੀਰੋ ਤੋਂ ਗਰਾਊਂਡ ਤੇ ਲਿਟ ਕੇ ਵੀ ਕੋਈ ਕੰਮ ਕਰਨਾ ਪਏਗਾ ਇਹਨਾਂ ਲਈ ਤਾਂ ਮੈਂ ਕਰਨ ਲਈ ਤਿਆਰ, ਆਪਣੀ ਜਾਨ ਤੱਕ ਵੀ ਇਹਨਾਂ ਲਈ ਮੈਂ ਦੇਣ ਲਈ ਤਿਆਰ ਹਾਂ ਤੇ ਖੜ੍ਹੇ ਹਾਂ। ਬਸ ਇਹਨਾਂ ਨੂੰ ਇਹਨਾਂ ਨੂੰ ਇੱਕ ਚੰਗਾ ਰਸਤਾ ਦਿਖਾਵਾਂਗੇ।
ਬਈ ਯੂਥ ਨੂੰ ਕੀ ਸੁਨੇਹਾ ਦੇਵੋਗੇ ਲਾਸਟ ਦੇ ਵਿੱਚ?
ਮਿਹਨਤ ਕਰੋ, ਦੂਜਿਆਂ ਨੂੰ ਬਲੇਮ ਕਰਨਾ ਛੱਡੋ। ਜਿਵੇਂ ਹੁਣ ਤੁਸੀਂ ਗੱਲ ਕੀਤੀ ਆ ਵੀ ਮਾੜੀਆਂ ਵੀ ਦੂਜੀਆਂ ਫਿਲਮਾਂ ਦੇਖਣ ਵਾਲੇ ਬੰਦੇ ਬਹੁਤ ਆ, ਜ਼ਮਾਨੇ 'ਚ ਚੀਜ਼ ਉਹੀ ਵਿਕਦੀ ਆ ਜੋ ਤੁਹਾਡਾ ਟੇਸਟ ਆ। ਕਿਸੇ ਬੰਦੇ ਨੇ, ਪੱਤਰਕਾਰ ਬਾਈ ਨੇ ਸਵਾਲ ਕੀਤਾ ਸੀ, ਕਹਿੰਦਾ ਸਟਿੰਗ ਬਹੁਤ ਵਿਕਦੀ ਆ। ਮੈਂ ਕਿਹਾ ਤੁਸੀਂ ਲੈਂਦੇ ਹੋ ਤਾਂ ਵਿਕਦੀ ਆ, ਠੀਕ ਆ। ਹੁਣ ਤੁਸੀਂ ਇੱਥੇ ਪੱਤਰਕਾਰ ਤੁਹਾਡੀ ਹੈਗਾ ਸਾਰਾ ਪ੍ਰੈਸ ਦਾ, ਹੁਣ ਜੇ ਇੱਥੇ ਮੇਰੇ ਤੋਂ ਇੱਕ ਵੀ ਗੱਲ ਮੇਰੇ ਮੂੰਹ 'ਚੋਂ ਕੁਛ ਗਲਤ ਨਿਕਲ ਜਾਵੇ, ਠੀਕ ਆ, ਮੇਰੇ ਘਰੇ ਜਾਣ ਤੋਂ ਪਹਿਲਾਂ ਪਹਿਲਾਂ ਉਹ ਵਾਇਰਲ ਹੋ ਕੇ ਮੇਰਾ ਗਾਲਾਂ ਲਈ ਮੇਰਾ ਕੰਮ ਹੋ ਜਾਣਾ ਵੀ ਲੋਕ ਕਹਿਣਗੇ ਯਾਰ ਇਹ ਤੋਂ ਵਿਸ਼ਵਾਸ ਕਰਦੇ ਬੰਦਾ ਕਿੰਨਾ ਗਲਤ ਬੋਲ ਰਿਹਾ, ਕਿਉਂਕਿ ਉਹ ਤੁਹਾਨੂੰ ਪਸੰਦ ਨਹੀਂ ਆਉਣੀ। ਮੈਨੂੰ ਮੈਂ ਫਿਰ ਵੀ ਜਿੰਨਾ ਮਰਜ਼ੀ ਮੇਰੇ 'ਚ ਕੌਨਫੀਡੈਂਸ ਹੋਵੇ, ਪਰ ਇੱਕ ਮਰਿਆਦਾ 'ਚ ਰਹਿ ਕੇ ਹੀ ਮੈਂ ਹੁਣ ਵੀ ਬੋਲਣ ਲੱਗਿਆ ਸੋਚ ਰਿਹਾ ਵੀ ਮੇਰੇ ਮੂੰਹ 'ਚੋਂ ਕੁਝ ਗਲਤ ਨਾ ਨਿਕਲ ਜਾਵੇ, ਕਿਉਂਕਿ ਮੈਂ ਡਰਦਾ ਵੀ ਕੁਛ ਐਦਾਂ ਨਾ ਹੋ ਜਾਵੇ, ਕਿਉਂਕਿ ਬਾਕੀ ਮੇਰੇ ਲੋਕਾਂ ਨੇ ਗਲ ਪੈ ਜਾਣਾ, ਫਿਰ ਸਟਿੰਗ ਦੇ ਕਿਉਂ ਨਹੀਂ ਗਲ ਪੈਂਦੇ ਤੁਸੀਂ? ਜ਼ਮਾਨੇ 'ਚ ਉਹੀ ਚੀਜ਼ ਵਿਕਣੀ ਆ। ਹੁਣ ਤੁਸੀਂ ਕਹਿੰਦੇ ਵੀ ਕੁੜੀਆਂ ਲੱਚਰਤਾ ਫੈਲਾਉਂਦੀਆਂ ਨੇ ਇੰਸਟਾਗ੍ਰਾਮ ਤੇ ਲੱਕ ਮਾਰ ਕੇ, ਤੁਸੀਂ ਇਹ ਵੀ ਦੇਖੋ ਯਾਰ ਉਹਨਾਂ ਦੇ ਵਿਊਜ਼ ਕਿੰਨੇ ਆਉਂਦੇ ਨੇ। ਜੇ ਹੁਣ ਮੇਰੇ ਮਗਰ ਪਹਿਲਾਂ ਬੱਚੇ ਲੱਗੇ, ਮੇਰਾ ਇੰਨਾ ਕੌਨਫੀਡੈਂਸ ਵੱਧ ਗਿਆ, ਮੈਂ ਕਿਹਾ ਯਾਰ ਵੀ ਜਵਾਕ ਪਿੱਛੇ ਆ ਰਹੇ ਨੇ ਮੈਨੂੰ, ਮੈਂ ਹੋਰ ਤਕੜਾ ਹੋਈ ਗਿਆ ਵੀ ਹੋਰ ਹੋਰ ਨਿਖਾਰੀ ਗਏ। ਜੇ ਉਹਨਾਂ ਦੇ ਵਿਊਜ਼ ਆਉਂਦੇ ਨੇ, ਤੁਸੀਂ ਦੇਖਦੇ ਹੋ ਯਾਰ, ਤਾਂ ਹੀ ਕੌਨਫੀਡੈਂਸ ਕਿਸੇ ਦਾ ਹਿੰਮਤ ਬਣਦੀ ਆ ਕੰਮ ਕਰਨ ਦੀ। ਹੁਣ ਕੁੜੀਆਂ ਕਈ ਉੱਥੇ ਇੰਗਲਿਸ਼ ਸਿਖਾਉਂਦੀਆਂ ਨੇ, ਕੋਈ ਹਿਸਟਰੀ ਤੇ ਚੈਨਲ ਬਣੇ ਹੋਏ ਨੇ, ਬਹੁਤ ਕੁੜੀਆਂ ਵਧੀਆ ਕੰਮ ਕਰਦੀਆਂ ਨੇ, ਉਹਨਾਂ ਦੇ ਵਿਊਜ਼ ਨਹੀਂ ਆਉਂਦੇ, ਉਹ ਫਿਰ ਵੀ ਮੈਂ ਤਾਂ ਹਿੰਮਤ ਵਾਲੀਆਂ ਮੰਨਦਾ ਜਿਹੜੀਆਂ ਫਿਰ ਵੀ ਕੰਟੀਨਿਊਸਲੀ ਕੰਮ ਕਰ ਰਹੀਆਂ ਨੇ। ਸੋ ਇਹ ਭਾਈ ਸਾਹਿਬ ਜੀ, ਕਿਸੇ ਨੂੰ ਬਲੇਮ ਕਰਨ ਨਾਲੋਂ ਪਹਿਲਾਂ ਤੁਸੀਂ ਇਹ ਸੋਚੋ ਵੀ ਤੁਸੀਂ ਕਿਉਂ। ਹੁਣ ਜਿਵੇਂ ਗਰਮੀਆਂ ਨੇ, ਗਰਮੀਆਂ 'ਚ ਓਬਵੀਅਸਲੀ ਕੁਲਫੀ ਵਿਕਦੀ ਆ ਕਿਉਂਕਿ ਤੁਹਾਡਾ ਟੇਸਟ ਆ, ਠੀਕ ਆ। ਤੇ ਕਦੇ ਕਿਸੇ ਨੇ ਗਰਮੀ 'ਚ ਤੁਹਾਨੂੰ, ਸਾਡੇ ਇੱਥੇ ਰੇਹੜੀਆਂ ਨੇ ਮਲੇਰਕੋਟਲੇ, ਉਹ ਗਰਮੀਆਂ 'ਚ ਕੁਲਫੀ ਰੱਖ ਲੈਂਦੇ ਨੇ, ਜਦੋਂ ਸਿਆਲ ਆਉਂਦਾ ਗਜਰੇਲਾ, ਉਹਨੂੰ ਟੇਸਟ ਪਤਾ, ਠੀਕ ਆ। ਇਹੀ ਚੀਜ਼ ਆ ਜੋ ਡਿਮਾਂਡ ਆ ਜ਼ਮਾਨੇ 'ਚ ਉਹੀ ਵਿਕਣਾ, ਕੋਈ ਬੰਦਾ ਆਪਣੇ ਆਪ ਨੂੰ ਨਹੀਂ ਕਹਿੰਦਾ। ਬਾਕੀ ਜਿਹੜੇ ਕਮੈਂਟ ਕਰਦੇ ਨੇ ਜ਼ਿਆਦਾ ਵੀ ਕੁੜੀਆਂ ਲੱਚਰਤਾ ਫੈਲਾਉਂਦੀਆਂ ਨੇ, ਸਭ ਤੋਂ ਵੱਧ ਦੇਖਦੇ ਵੀ ਇਹੀ ਨੇ। ਇਹਨਾਂ ਦੇ ਕਦੇ ਫੋਨ ਫੜ ਕੇ ਦੇਖਿਓ ਤੁਸੀਂ, ਸਭ ਤੋਂ ਵੱਧ ਇਹੀ ਦੇਖਦੇ।
ਸੋ ਗੱਲਬਾਤ ਕੀਤੀ ਹੈ ਅਸੀਂ ਬੀਬੀ ਰਜਨੀ ਫਿਲਮ ਦੀ ਸਟਾਰ ਕਾਸਟ ਦੇ ਨਾਲ। ਅ, ਬੜੀ ਵਧੀਆ ਫਿਲਮ ਹੈ। ਉਹਨਾਂ ਨੇ ਦੱਸਿਆ ਕਿ ਪਰਿਵਾਰ ਦੇ ਨਾਲ ਤੁਸੀਂ ਬਹਿ ਕੇ ਦੇਖ ਸਕਦੇ ਹੋ, ਦੇਖਣ ਜ਼ਰੂਰ ਜਾਇਓ। ਸਿੱਖ ਇਤਿਹਾਸ ਬਾਰੇ ਬੜੀ ਜਾਣਕਾਰੀ ਹੈ ਉਸ ਫਿਲਮ ਦੇ ਵਿੱਚ ਬੀਬੀ ਰਜਨੀ ਬਾਰੇ, ਜੋ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਬਹੁਤ ਘੱਟ ਲੋਕ ਜਾਣਦੇ ਹੋਣਗੇ ਕਿ ਬੀਬੀ ਰਜਨੀ ਕੌਣ ਸਨ। ਉਹਨਾਂ ਦੇ ਬਾਰੇ ਫਿਲਮ ਦਰਸਾਉਂਦੀ ਹੈ, ਉਹਨਾਂ ਦੇ ਉੱਤੇ ਫਿਲਮ ਦਰਸਾਉਂਦੀ ਹੈ। ਤਾਂ ਤੀਹ ਅਗਸਤ ਨੂੰ ਜਿਹੜੀ ਫਿਲਮ ਹੈ ਸਿਨੇਮਾ ਘਰਾਂ ਦਾ ਸ਼ਿੰਗਾਰ ਬਣ ਜਾਣੀ ਹੈ, ਸਿਨੇਮਾ ਘਰਾਂ ਦੇ ਵਿੱਚ ਲੱਗ ਜਾਣੀ ਹੈ। ਤੁਸੀਂ ਵੀ ਜ਼ਰੂਰ ਜਿਹੜੀ ਫਿਲਮ ਹੈ ਅ, ਬੀਬੀ ਰਜਨੀ ਜ਼ਰੂਰ ਦੇਖਣ ਜਾਇਓ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.